NHA ਕਿਸੇ ਗੱਲ ਤੇ ਸੀਰੀਅਸ ਨਹੀਂ ਹੈਗਾ। ਉਹ ਇਸ ਗੱਲ ਤੇ ਟਿਕਿਆ ਹੋਇਆ ਵੀ ਟੋਲ ਪਲਾਜ਼ਾ ਬੰਦ ਆ ਤੇ ਬੰਦ ਆ, ਅਸੀਂ ਤੇ ਸਟੇਟ ਸਰਕਾਰ ਤੋਂ ਪੈਸੇ ਲੈ ਹੀ ਲੈਣੇ। ਤੇ ਗਡਕਰੀ ਸਾਹਿਬ ਇਹ ਹੁੱਬ ਹੁੱਬ ਕੇ ਬਿਆਨ ਦਿੰਦੇ ਆ, ਮੈਂ ਜਨਤਾ ਦੀ ਖਾਤਰ ਇੰਨਾ ਰੋਡਾਂ ਤੇ ਪੈਸਾ ਖਰਚ ਕਰਤਾ। ਇਹ ਪੈਸਾ ਤੇ ਫਿਰ ਸਾਡਾ ਹੀ ਆ ਨਾ, ਜਨਤਾ ਦਾ ਹੀ ਚੱਕ ਕੇ ਉਹ ਸਰਕਾਰ ਕੰਨੀਓਂ ਕੀ ਲਾ ਰਹੇ ਆ, ਸਰਕਾਰ ਕੀ ਲਾ ਰਹੀ ਆਪਣਾ, ਉਹ ਜਵਾਬ ਦੇਣ ਗਡਕਰੀ ਸਾਹਿਬ। ਪੰਜਾਬ ਸਰਕਾਰ ਪੱਖ ਪਾਸੋਂ ਤੇ ਲੱਗਦੀ ਹੈ ਵੀ ਸਾਡੇ ਨਾਲ ਹੀ ਆ, ਵੀ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਨਾਲ ਧੱਕਾ ਹੋ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਜੀ?
16 ਜੂਨ ਤੋਂ ਟੋਲ ਪਲਾਜ਼ਾ ਫ੍ਰੀ ਆ। 30 ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਆਪਾਂ ਉਹਨੂੰ ਪੱਕੇ ਤੌਰ ਤੇ ਬੰਦ ਕਰਤਾ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਡੀ ਇੱਕ ਮੀਟਿੰਗ ਸੱਦੀ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਸਾਡੀਆਂ ਵਿਚਾਰਾਂ ਹੋਈਆਂ ਨੇ, ਜੋ ਉੱਥੋਂ ਦੀਆਂ ਕਮੀਆਂ ਸੀ ਅਸੀਂ ਉਹ ਉਹਨਾਂ ਨੂੰ ਦੱਸੀਆਂ ਤੇ ਉਹਨਾਂ ਨੇ ਇਹ ਗੱਲ ਉਸੇ ਟਾਈਮ DC ਸਾਹਿਬ ਨੇ ਉਹਦੇ ਲੈਟਰ ਬਣਾ ਕੇ ਅੱਗੇ ਭੇਜ ਦਿੱਤੀ ਸੀ। ਪਰ ਮੈਨੂੰ ਇੰਝ ਲੱਗਿਆ ਵੀ ਅੱਜ ਵੀ ਉਹਦਾ ਕੋਈ ਜਵਾਬ ਆ ਜਿਹੜਾ ਸਾਡੇ ਮਾਨਯੋਗ DC ਸਾਹਿਬ ਨੂੰ ਉਹਨਾਂ ਨੇ NHA ਨੇ ਨਹੀਂ ਦਿੱਤਾ ਵੀ ਜਿਹੜੇ ਤੁਸੀਂ ਭੇਜ ਰਹੇ ਜੋ ਇਹਦਾ ਕੀ ਜਵਾਬ ਆ। ਅੱਜ ਵੀ ਉਹ ਕਹਿ ਰਹੇ ਸੀ ਅੰਦਰ ਉਹਨਾਂ ਨੂੰ ਵੀ ਮੈਨੂੰ ਮੇਰੇ ਜਵਾਬ ਤੇ ਦਿਓ, ਮੈਂ ਭੇਜ ਰਹੀ ਹਾਂ ਜਿਹੜੇ ਲਿਖ ਕੇ। ਇਸ ਕਰਕੇ NHA ਕਿਸੇ ਗੱਲ ਤੇ ਸੀਰੀਅਸ ਨਹੀਂ ਹੈਗਾ। ਉਹ ਇਸ ਗੱਲ ਤੇ ਟਿਕਿਆ ਹੋਇਆ ਵੀ ਟੋਲ ਪਲਾਜ਼ਾ ਬੰਦ ਆ ਤੇ ਬੰਦ ਆ, ਅਸੀਂ ਤੇ ਸਟੇਟ ਸਰਕਾਰ ਤੋਂ ਪੈਸੇ ਲੈ ਹੀ ਲੈਣੇ। 100% ਉਹਦੇ ਮਨ 'ਚ ਇਹੀ ਗੱਲ ਆ। ਅੱਜ ਤਿੰਨਾਂ ਟੋਲ ਪਲਾਜ਼ਿਆਂ ਤੋਂ ਜਿਹੜਾ 291 ਕਿਲੋਮੀਟਰ ਦਾ ਅਵਾਰਡ ਆ, ਉਹਦੇ ਜਿਹੜੇ ਤਿੰਨ ਟੋਲ ਪਲਾਜ਼ੇ ਨੇ, ਕਰਨਾਲ ਵਾਲਾ, ਸ਼ੰਭੂ ਵਾਲਾ ਤੇ ਲਾਡੋਵਾਲ ਵਾਲਾ, ਲਗਭਗ ਇਹਨਾਂ ਦੇ ਉੱਤੋਂ ਸਾਲ ਦਾ 900 ਕਰੋੜ ਦੇ ਲਗਭਗ ਜਾ ਰਿਹਾ ਤਿੰਨਾਂ ਟੋਲ ਪਲਾਜ਼ਿਆਂ ਤੋਂ। ਤੇ ਗਡਕਰੀ ਸਾਹਿਬ ਇਹ ਹੁੱਬ ਹੁੱਬ ਕੇ ਬਿਆਨ ਦਿੰਦੇ ਆ ਕਿ ਮੈਂ ਇਮਾਨਦਾਰ, ਮੈਂ ਜਨਤਾ ਦੀ ਖਾਤਰ ਇੰਨਾ ਰੋਡਾਂ ਤੇ ਪੈਸਾ ਖਰਚ ਕਰਤਾ। ਇਹ ਪੈਸਾ ਤੇ ਫਿਰ ਸਾਡਾ ਹੀ ਆ ਨਾ, ਜਨਤਾ ਦਾ ਹੀ ਚੱਕ ਕੇ ਉਹ ਸਰਕਾਰ ਕੰਨੀਓਂ ਕੀ ਲਾ ਰਹੇ ਆ, ਸਰਕਾਰ ਕੀ ਲਾ ਰਹੀ ਆਪਣਾ, ਉਹ ਜਵਾਬ ਦੇਣ ਗਡਕਰੀ ਸਾਹਿਬ।
ਅੱਜ ਮੀਟਿੰਗ ਦੇ ਵਿੱਚ ਕੀ ਹੋਇਆ ਤੁਹਾਡਾ?
ਅੱਜ ਇਹੀ ਗੱਲਾਂ ਹੋਈਆਂ ਜੀ ਅੱਜ।
ਨਹੀਂ, ਕੋਈ ਬੇਸਿੱਟਾ ਨਹੀਂ ਮੀਟਿੰਗ ਵਿੱਚ?
ਨਹੀਂ, ਬੇਸਿੱਟਾ ਮੀਟਿੰਗ ਤੇ ਕੋਈ ਸਿੱਟਾ ਨਿਕਲ ਨਹੀਂ ਰਿਹਾ, ਕਿਉਂਕਿ ਸਿੱਟਾ ਤੇ ਤਾਂ ਨਿਕਲੂ ਜੇ ਉਹ ਕਹਿਣਗੇ ਵੀ ਆਹ ਲਓ ਜੀ ਅਸੀਂ ਇੰਨੇ ਰੇਟ ਘੱਟ ਕਰਦੇ ਹਾਂ, ਅਸੀਂ ਕਹਾਂਗੇ ਇੰਨੇ ਇੰਨੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ, ਅਸੀਂ ਇੰਨੇ ਘੱਟ ਕਰਾਉਣੇ। ਅਜੇ ਉਸ ਵਿਸ਼ੇ ਤੇ ਤੇ ਗੱਲ ਹੀ ਨਹੀਂ ਚੱਲੀ।
ਜਿਹੜਾ ਤੁਸੀਂ ਕਹਿੰਦੇ ਸੀ ਪ੍ਰਸ਼ਾਸਨ ਕਿਤੇ ਨਾ ਕਿਤੇ ਤੁਹਾਨੂੰ ਵੀ ਇਸ ਤਰ੍ਹਾਂ ਲੱਗ ਰਿਹਾ ਸੀਗਾ ਵੀ ਇਹ ਦੁਬਾਰਾ ਧੱਕੇ ਨਾਲ ਚਲਵਾ ਸਕਦਾ ਹੈਗਾ ਜਾਂ ਤੁਹਾਡੇ ਨਾਲ
ਹੱਥ ਆ ਰਿਹਾ ਉਹਦੇ ਵਿੱਚ, ਇੱਧਰੋਂ ਪੱਗ ਆ ਰਹੀ।
ਉਹ ਦਰਅਸਲ 'ਚ ਪਿਛਲੀ ਮੀਟਿੰਗ 'ਚ ਕਹਿ ਰਹੇ ਸੀ CP ਸਾਹਿਬ ਵੀ ਜੇ ਹਾਈ ਕੋਰਟ ਦੇ ਹੁਕਮ ਆ ਗਏ ਖੋਲ੍ਹਣ ਦੇ ਤਾਂ ਸਾਨੂੰ ਫਿਰ ਇਹ ਖੋਲ੍ਹਣਾ ਪਊਗਾ ਜੀ, ਫਿਰ ਤਾਂ ਆਪਾਂ ਆਹਮੋ ਸਾਹਮਣੇ ਹੋ ਜਾਵਾਂਗੇ। ਇਹ ਗੱਲਾਂ ਹੋਈਆਂ ਨੇ ਤੇ ਪਰ ਇਸ ਵਾਰੀ ਨਹੀਂ ਕੋਈ ਇਹੋ ਜਿਹੀ ਗੱਲ ਹੋਈ ਤੇ ਬੈਠੇ ਆ। ਚਲੋ 23 ਤਰੀਕ ਆ, ਹੁਣ 23 ਤਰੀਕ ਨੂੰ ਅਸੀਂ ਦੇਖਾਂਗੇ ਹਾਈ ਕੋਰਟ ਕੀਤਾ ਜੀ ਬਿਲਕੁਲ।
ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਸੀ, ਉੱਥੇ
ਅਸੀਂ ਸਾਡੇ ਵਕੀਲ ਸਾਹਿਬ ਪੇਸ਼ ਹੋਣਗੇ ਹਾਈ ਕੋਰਟ ਦੇ ਵਿੱਚ, ਅਸੀਂ ਆਪ ਵੀ ਜਾਵਾਂਗੇ ਹਾਈ ਕੋਰਟ ਦੇ ਵਿੱਚ। 23 ਤਰੀਕ ਆ, 23 ਤਰੀਕ ਲਈ ਅਸੀਂ ਜਵਾਬ ਦਾਅਵਾ ਜਿਹੜਾ ਜੇ ਉਦੋਂ ਹੀ ਜਵਾਬ ਦੇਣਾ ਹੋਵੇ ਜਾਂ ਉਦੋਂ ਟਾਈਮ ਮਿਲਦਾ ਕੀ ਹੁੰਦਾ, ਉਹ ਹਾਈ ਕੋਰਟ ਦੇ ਵਿੱਚ।
ਤੇ ਜਿਹੜਾ ਅੱਜ ਮੀਟਿੰਗ ਡਿਪਟੀ ਕਮਿਸ਼ਨਰ ਨੇ ਸਾਫ਼ ਕਿਹਾ ਵੀ ਉਹਨਾਂ ਦੀਆਂ ਚਿੱਠੀਆਂ ਦਾ ਵੀ ਜਵਾਬ ਨਹੀਂ ਆ ਰਿਹਾ ਹੁਣ ਤੱਕ।
ਬਿਲਕੁਲ ਜੀ, ਇਸ ਡਿਪਟੀ ਕਮਿਸ਼ਨਰ ਸਾਹਿਬ ਨੇ ਬਿਲਕੁਲ ਸਾਫ਼ ਉਹਨਾਂ ਨੂੰ ਕਿਹਾ ਵੀ ਮੇਰੀਆਂ ਚਿੱਠੀਆਂ ਦੇ ਜਵਾਬ ਵੀ ਮੈਨੂੰ ਦੇ ਦਿਓ, ਮੇਰੀਆਂ ਚਿੱਠੀਆਂ ਮੈਂ ਲਿਖ ਲਿਖ ਭੇਜਤੀਆਂ, ਤੁਸੀਂ ਮੇਰੀ ਚਿੱਠੀਆਂ ਦਾ ਜਵਾਬ ਦਿਓ।
ਲੱਗਦਾ ਪ੍ਰਸ਼ਾਸਨ ਤੁਹਾਡੇ ਨਾਲ ਖੜਾ ਹੈਗਾ ਲੁਧਿਆਣਾ ਦਾ ਜਾਂ ਪੰਜਾਬ ਸਰਕਾਰ ਤੁਹਾਡੇ ਨਾਲ?
ਹਾਂ, ਪੰਜਾਬ ਸਰਕਾਰ ਪੱਖ ਪਾਸੋਂ ਤੇ ਲੱਗਦੀ ਹੈ ਵੀ ਸਾਡੇ ਨਾਲ ਹੀ ਆ, ਵੀ ਕਿਤੇ ਨਾ ਕਿਤੇ ਪੰਜਾਬ ਦੀ ਜਨਤਾ ਨਾਲ ਧੱਕਾ ਹੋ ਰਿਹਾ ਹੈ ਤੇ ਪੰਜਾਬ ਸਰਕਾਰ ਜੇ ਜਨਤਾ ਪੱਖੀ ਹੋਊਗੀ ਤੇ ਸਾਡੇ ਨਾਲ ਹੀ ਰਹੂ ਵੀ ਹਾਂ, ਜਨਤਾ ਨਾਲ ਜਿਹੜਾ ਧੱਕਾ ਅੱਜ।
ਅਗਲਾ ਐਕਸ਼ਨ ਤੁਹਾਡਾ ਇਹੀ ਹੈ, ਟੋਲ ਪਲਾਜ਼ਾ ਬੰਦ ਰਹੇਗਾ ਉਨੀ ਦੇਰ ਤੱਕ?
ਬਿਲਕੁਲ ਜੀ, ਟੋਲ ਪਲਾਜ਼ਾ ਬੰਦ ਰਹੂ, ਟੋਲ ਪਲਾਜ਼ਾ ਤੇ ਨਹੀਂ ਚੱਲਣ ਦਿੰਦੇ ਅਸੀਂ, ਕਿਉਂਕਿ ਬੜੇ ਪਰੇਸ਼ਾਨੀ ਵਾਲੀ ਗੱਲ ਆ ਵੀ ਅਸੀਂ ਗੱਡੀ ਖਰੀਦਣ ਤੋਂ ਲੈ ਕੇ ਟੈਕਸ ਦਿੰਦੇ ਆ, ਦੋ ਸਟੇਟਾਂ ਨੂੰ ਤੇਲ ਪਾਉਣ ਲੱਗੇ ਟੈਕਸ ਦਿੰਦੇ ਆ, ਫਿਰ ਵੀ ਜੇ ਸੜਕਾਂ ਤੇ ਇੱਕ ਨਿੱਕੀ ਜਿਹੀ ਪੁਲੀ ਬਣਦੀ ਆ, ਉਹ ਪੁਲੀ ਦੇ ਪੈਸੇ ਜੋੜ ਕੇ ਵੀ ਟੋਲ ਦੇ ਵਿੱਚ ਲਾਉਂਦੇ ਨੇ। ਦੇਖੋ ਕਿੱਡੀ ਗੱਲ ਆ ਸਰਕਾਰ ਲਈ ਵੀ ਇੱਕ ਛੋਟੀ ਜਿਹੀ ਪੁਲੀ ਰਿਪੇਅਰ ਕਰਦੇ ਨਾ, ਉਹ ਰਿਪੇਅਰ ਦੇ ਪੈਸੇ ਦੁਬਾਰੇ ਟੋਲ ਦੇ ਵਿੱਚ ਜੋੜੇ ਜਾਂਦੇ ਆ, 5 ਰੁਪਈਏ ਟੋਲ ਵਧਾਇਆ। ਫਿਰ ਸਰਕਾਰ ਕੀ ਲਾ ਰਹੀ?
ਜੀ, ਅਸੀਂ ਹੁਣ ਜਿਵੇਂ ਵਕੀਲਾਂ ਦਾ ਪੈਨਲ ਬਣਾਇਆ ਵਾ ਔਰ ਪੂਰੀ ਤਰ੍ਹਾਂ ਜੋ ਵੀ ਇਹਦਾ ਜਵਾਬਦੇਹ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਔਰ ਕੋਰਟ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਇਹ ਸਾਡਾ ਸਾਥ ਦੇਣ ਔਰ ਆਪਣਾ ਜਿਹੜਾ ਪੱਖ ਆ ਇਹ ਠੋਸ ਤਰੀਕੇ ਨਾਲ ਰੱਖਣ, ਕਿਉਂਕਿ ਜਿਹੜਾ ਇਹ ਪੈਸਾ ਇਹ ਸੂਬੇ ਦਾ ਹੈ, ਸੂਬੇ ਦਾ ਪੈਸਾ ਜਾ ਰਿਹਾ, ਸੋ ਇਹ ਸੂਬੇ ਨੂੰ ਵਾਪਸ ਮਿਲਣਾ ਚਾਹੀਦਾ ਤਾਂ ਕਿ ਇਹ ਸੂਬੇ ਤੇ ਲੱਗ ਸਕੇ। ਦੇਖੋ ਜੀ, SKM ਗੈਰ ਰਾਜਨੀਤਿਕ ਤੇ KMM ਤੇ ਇਹ ਸਾਰੇ ਜਥੇਬੰਦੀਆਂ ਸਾਡੇ ਨਾਲ ਆ, ਬਾਕੀ transport union, taxi union, tempo union, ਇਹ ਸਾਰੇ ਸਾਡੇ ਨਾਲ ਨੇ। ਔਰ ਬਾਕੀ ਆਪਾਂ ਦੇਖਿਆ ਵੀ ਜਿਹੜੀ ਆਵਾਮ ਆ, ਸਭ ਤੋਂ ਵੱਡੀ ਗੱਲ ਆ, ਉਹ ਸਾਡੇ ਨਾਲ ਆ, ਲੋਕ ਸਾਡੇ ਨਾਲ ਨੇ। ਔਰ ਲੋਕਾਂ ਦੇ ਵਿਊਜ਼ ਤੁਸੀਂ ਵੀ ਲੈ ਚੁੱਕੇ ਹੋ, ਲੋਕ ਬਹੁਤ ਖੁਸ਼ ਆ ਔਰ ਲੋਕੀ ਚਾਹੁੰਦੇ ਆ ਕਿ ਜਿਹੜਾ ਆਹ ਘੁਟਾਲਾ ਹੋਇਆ ਇਹ ਬਾਹਰ ਆਵੇ ਔਰ ਜੋ ਲੋਕਾਂ ਦੇ ਪੈਸਿਆਂ ਤੋਂ, ਜੇਬਾਂ 'ਚੋਂ ਪੈਸਾ ਠੱਗਿਆ ਜਾ ਰਿਹਾ ਸੀ ਵੀ ਇਹ ਜਿਹੜਾ ਪੈਸਾ ਲੋਕਾਂ ਦਾ ਇਹ ਸੂਬੇ ਤੇ ਲੱਗੇ, ਇਹ ਨਾ ਕਿ ਲੀਡਰਾਂ ਦੇ ਜਾਂ ਲੋਕਾਂ ਜਿਹਦੇ ਵੀ ਜੇਬਾਂ 'ਚ ਗਿਆ, ਉਹ ਜੇਬਾਂ 'ਚ ਜਾਣ ਨਾਲੋਂ ਇਹ ਸੂਬੇ ਤੇ ਲੱਗੇ।
ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਰਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ? ਨਹੀਂ ਨਾ ਆਉਂਦਾ। ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ ਹੈ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ ਜੁਝਾਰ ਟਾਈਮ ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।